ਨਹੀਂ, ਕੁਲਵਿੰਦਰ ਬੋਲਦੀ, ਕਹਿੰਦੀ ਆਪਾਂ ਉਹਨੂੰ ਐਂ ਲਾ ਕੇ ਪੁੱਛ ਲੈਨੇ ਆ, ਸਾਡੇ ਨਾ ਸੁਖੀ ਇੱਥੇ ਕੋਈ ਠੀਸੀ ਸ਼ੀ ਦੀ ਆਵਾਜ਼ ਆਉਂਦੀ ਹੈ, ਤੁਹਾਡੇ ਪਿੰਡ ਤੋਂ ਨਹੀਂ ਆਉਂਦੀ? ਦਿਓ ਸਰਪ੍ਰਾਈਜ਼। ਆਰਾਮ ਨਾਲ ਜਾਏ, ਆਪਣੀ ਬੋਤਲ ਹੈ ਇਹ। ਆਰਾਮ ਨਾਲ, ਆਰਾਮ ਨਾਲ। ਪ੍ਰਿੰਸ ਦੇਖੀ ਇੰਨਾ ਆਉਂਦੀ ਨਹੀਂ, ਤੁਸੀਂ ਥੋੜਾ ਜਿਹਾ ਠੀਕ। ਚਲੋ ਨਾ, ਗੁਰਵਿੰਦਰ ਦਾ ਮੈਸੇਜ ਆ ਗਿਆ ਪ੍ਰਿੰਸ, ਕਹਿੰਦੀ ਆ ਜਾਓ।
ਆ ਜਾ।
ਇੱਧਰ ਮੈਸੇਜ ਤੇ ਟੋਕੋ ਟੋਕੀ ਗੱਲ ਨਹੀਂ।
ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਨਾ।
ਆ ਲਾਈਟ ਵੀਰੇ ਬੰਦ ਕਰ ਦਿਓ।
ਆ ਲਾਈਟਾਂ ਸਾਰੀਆਂ ਬੰਦ ਕਰ ਦੇਣੀਆਂ, ਤੁਸੀਂ ਤਾਂ ਚੱਕ ਦਿੰਦੇ।
ਨਹੀਂ, ਐਂਟਰੀ ਉੱਥੇ ਕਰਨੀ ਹੈ, ਕਿੱਥੇ ਕਰਾਉਣੀ ਹੈ?
ਸਤਿ ਸ੍ਰੀ ਅਕਾਲ ਜੀ, ਨਵੇਂ ਵਲੌਗ ਦੇ ਵਿੱਚ ਤੁਹਾਡਾ ਫੇਰ ਤੋਂ ਸਵਾਗਤ ਹੈ। ਤੇ ਲਓ ਜੀ, 12 ਵੱਜ ਚੁੱਕੇ ਨੇ ਤੇ ਅੱਜ ਸੁੱਖ ਬਾਈ ਦਾ ਤੇ ਸੁੱਖੀ ਦਾ ਬਰਥਡੇ ਆ ਤੇ ਉਹਨਾਂ ਨੂੰ ਸਰਪ੍ਰਾਈਜ਼ ਦੇਣ ਚੱਲਿਆ ਹੁਣ। ਤੇ ਮੋਗੇ ਤੋਂ ਆਪਣੇ ਡੈਕੋਰੇਸ਼ਨ ਵਾਲੇ ਵੀਰ ਆਏ ਨੇ ਵੀਰ, ਉਹਨਾਂ ਨੇ ਜਿਮ ਚ ਵੜਨਾ, ਉਹਨਾਂ ਨੂੰ ਚੋਰੀ ਚੋਰੀ ਵਾੜ ਦੇਣਾ ਤੇ ਉਹਨਾਂ ਨੂੰ ਡੈਕੋਰੇਸ਼ਨ ਕਰ ਦੇਣੀ ਆ। ਦੁਆ ਉਹਨਾਂ ਨੂੰ ਦਵਾਂਗੇ ਸਰਪ੍ਰਾਈਜ਼, ਦੇਖਦੇ ਆ ਕਿੱਦਾਂ ਦਾ ਲੱਗਦਾ।
ਗਏ ਪਏ ਉਧਰ ਵਿਚਾਰੇ ਡੈਕੋਰੇਸ਼ਨ ਵਾਲੇ ਨੇ, ਉਧਰ ਡੈਕੋਰੇਸ਼ਨ ਚੱਲੀ ਜਾਂਦੀ ਆ। ਕਹਿੰਦੇ ਮਸ਼ੀਨ ਦੀ ਆਵਾਜ਼ ਤਾਂ ਨਹੀਂ ਆਉਂਦੀ। ਡੈਕੋਰੇਸ਼ਨ ਵਾਲੇ ਕਹਿੰਦੇ ਮਸ਼ੀਨ ਦੀ ਆਵਾਜ਼ ਤਾਂ ਨਹੀਂ ਆਉਂਦੀ ਭੈਣੇ। ਮਾਸੜ ਵਿਚਾਰਾ ਡਿਊਟੀ ਤੇ ਉੱਪਰ।
ਨਿਗਾਹ ਰੱਖੀ।
ਤਿਆਰੀਆਂ ਚੱਲੀ ਜਾਂਦੀਆਂ ਪੂਰੀਆਂ।
ਪੈਰਾ ਦੰਗਾ।
ਮੈਂ ਨਾ ਸੁੱਖੀ ਨੂੰ ਫੋਨ ਲਾ ਕੇ ਪੁੱਛ ਕੇ ਡਰਿੱਲ ਦੀ।
ਅਸੀਂ ਇੰਜੋਏ ਕਰਦੇ ਹੋਏ ਕੋਠੇ ਤੇ ਇਹਨਾਂ ਦੇ। ਕਹਿੰਦੀ ਪ੍ਰਿੰਸ, ਕਹਿੰਦੀ ਅਖੇ ਗੁਰਵਿੰਦਰ ਭੈਣ ਨੂੰ ਫੋਨ ਲਾਇਆ ਵੀ ਤੁਹਾਡੇ ਕਮਰੇ 'ਚ ਆਵਾਜ਼ ਤਾਂ ਨਹੀਂ ਆਉਂਦੀ ਇਹਦੀ ਮਸ਼ੀਨ ਦੀ। ਉਹ ਕਹਿੰਦੀ ਸਾਡੇ 'ਚ ਤਾਂ ਨਹੀਂ ਆਉਂਦੀ, ਸੁੱਖੀ ਦਾ ਪਤਾ ਨਹੀਂ। ਕੁਲਵਿੰਦਰ ਬੋਲਦੀ, ਕਹਿੰਦੀ ਆਪਾਂ ਉਹਨੂੰ ਐਂ ਲਾ ਕੇ ਪੁੱਛ ਲੈਨੇ ਆ, ਸਾਡੇ ਨਾ ਸੁੱਖੀ ਇੱਥੇ ਕੋਈ ਠੀਸੀ ਸ਼ੀ ਦੀ ਆਵਾਜ਼ ਆਉਂਦੀ ਹੈ, ਤੁਹਾਡੇ ਪਿੰਡ ਤੋਂ ਨਹੀਂ ਆਉਂਦੀ?
ਉਹ ਗੁਰਵਿੰਦਰ ਨੂੰ ਆਇਆ ਨਾ, ਉਹ ਵਿਚਾਰੀ ਕੋਲ ਆ, ਉਹ ਜੀ ਸਰਪ੍ਰਾਈਜ਼ ਦਊ, ਉਹਦਾ ਪਤਾ ਲੱਗ ਜੂਗਾ।
ਹਾਂ,
ਉਹਨੇ ਤਾਂ ਕਰਕੇ ਜ਼ਿੰਮੇਵਾਰੀ ਆਪਾਂ ਨੂੰ ਸੌਂਪੀ ਆ।
ਬੰਦੇ ਅਰੇਂਜ ਕੀਤੇ।
ਪ੍ਰਿੰਸ, ਲੱਸੀ ਪੀ ਲੈ।
ਲੱਸੀ ਪੀ ਲਓ।
ਲੱਸੀ ਲੈ ਕੇ ਆਏ?
ਹਾਂ।
ਹਾਂ, ਚਾਹ ਲੈ ਕੇ ਆਈ ਹਾਂ ਮੈਂ।
ਨਹੀਂ।
ਹਾਂ, ਦੁੱਧ ਜਿਹੜਾ ਤੁਸੀਂ ਕਿਹਾ ਸੀ।
ਲਾਲਾ ਮੂੰਹ ਨੂੰ ਦੇ ਦੇ ਭਾਬੀ।
ਚਲੋ ਡੈਕੋਰੇਸ਼ਨ ਦਿਖਾਉਣੇ ਆ ਤੇ ਦਿੰਨੇ ਆ ਸਰਪ੍ਰਾਈਜ਼ ਉਹਨਾਂ ਨੂੰ।
ਤੁਸੀਂ ਹੁਣ ਪੈ ਜਾਓ, ਮੈਨੂੰ ਸੌਂ ਲੈਣ ਦੇ ਆ।
ਬਾਏ ਬਾਏ, ਮਿਲਦੇ ਆ ਸਰਪ੍ਰਾਈਜ਼ ਤੇ।
ਹਾਂ, ਸਰਪ੍ਰਾਈਜ਼ ਵੇਲੇ ਹੁਣ ਵੀਡੀਓ ਬਣਾਵਾਂਗੇ, ਹੁਣ ਪੈ ਜਾਓ।
ਲਓ ਜੀ, ਸਰਪ੍ਰਾਈਜ਼ ਦੇਣ ਆਇਆ ਬਰਥਡੇ ਦਾ ਸੁੱਖ ਵੀਰਾ ਤੇ ਸੁੱਖੀ ਨੂੰ।
ਮੈਨੂੰ ਨੀਂਦ ਆਉਂਦੀ ਇਦੋਂ ਨਾ।
ਸਰਪ੍ਰਾਈਜ਼ ਦੇਣ ਵਾਲੇ ਬੰਦੇ ਆਪਦੀ ਡਿਊਟੀ ਮੈਨੂੰ ਸੰਭਾ ਕੇ ਸੌਂ ਗਏ ਸੀ, ਪਰ ਉੱਠੋ ਚੱਲੀਏ ਹੁਣ, 12 ਵੱਜਣ ਵਾਲੇ ਆ।
ਮੇਰੀ ਗੱਲ ਤਾਂ ਹੁਣ ਹਜੇ ਪਿਆ ਤਾਂ ਬਣਾ।
ਪਹੁੰਚੇ ਆ ਪੰਡੋਰੀ। ਦੀਦੀ ਜੀ ਉੱਠੋ।
ਅੱਧਾ ਅੱਧਾ।
ਦੀਦੀ ਜੀ, ਥੋੜਾ ਜਿਹਾ ਮੂੰਹ ਤਾਂ ਦਿਖਾਓ, ਪਤਾ ਲੱਗੇ ਵੀ ਕੁਲਵਿੰਦਰ ਕੌਰ ਵੀ ਨਾਲ ਆਈ ਸੀ। ਆਵਾਂਗੇ।
ਮਾਸੜ ਵੀ ਵਿਚਾਰਾ ਘੜੀ ਹੈ ਉਹ ਤੇ ਬੈਠਾ।
ਮਾਸੜ ਵਿਚਾਰਾ ਹੈ ਨਾ ਅਤੇ ਕਹਿੰਦਾ ਮੈਂ ਧਿਆਨ ਹਾਂ, ਕਹਿੰਦਾ ਮੈਂ ਰੱਖੀ
ਕਹਿੰਦਾ ਜਾਗਦਾ ਹੋਊਗਾ।
ਫੋਨ ਦੇਖਿਆ,
ਬੈਠਾ ਘਰ, ਮੱਛਰ ਬਹੁਤ ਆ ਪ੍ਰਿੰਸ।
ਫੋਨ ਦੇਖਦੇ ਮਾਸੜ ਜੀ, ਮਾਸੀ ਵੀ ਸਭ ਨੂੰ ਮਾਸੀ
ਦੱਸਦਾ ਹੁੰਦਾ ਮੈਨੂੰ ਗੱਲਾਂ, ਮੇਰੇ ਨਾਲ ਵਧੀਆ ਗੱਲਾਂ ਬਾਤਾਂ ਕਰ ਲੈਂਦਾ ਮਾਸੜ।
ਬਹੁਤ ਵਧੀਆ ਫੈਮਿਲੀ ਆ।
ਕਹਿੰਦਾ ਹੁੰਦਾ, ਕਹਿੰਦਾ ਵੀ ਉਦੋਂ ਲਾਉਂਦੇ ਹੁੰਦੇ, ਪਹਿਲਾਂ ਲਾਉਂਦੇ ਹੁੰਦੇ ਸੀ ਕਹਿੰਦਾ
ਚਲੋ ਮਿਲਦੇ ਆ ਨੀਚੇ ਜਾ ਕੇ, ਸਰਪ੍ਰਾਈਜ਼ ਦੇਣ ਲੱਗੇ, ਨਾਲੇ ਦਿਖਾਉਂਦੇ ਆ ਡੈਕੋਰੇਸ਼ਨ।
ਪਹਿਲਾਂ ਲਾਉਂਦੇ ਹੁੰਦੇ ਸੀ, ਹੁਣ ਨਹੀਂ।
ਦਿਓ ਸਰਪ੍ਰਾਈਜ਼, ਆਰਾਮ ਨਾਲ ਜਾਏ, ਆਪਣੀ ਬੋਤਲ ਹੈ ਇਹ, ਆਰਾਮ ਨਾਲ, ਆਰਾਮ ਨਾਲ। ਪ੍ਰਿੰਸ ਦੇਖਿਓ, ਇੰਨਾ ਵੀ ਨਹੀਂ ਤੁਸੀਂ ਥੋੜਾ ਜਿਹਾ ਠੀਕ। ਚਲੋ ਹੌਲੀ ਹੌਲੀ, ਚਲੋ ਚਲੋ। ਪ੍ਰਿੰਸ ਆਏ ਨਹੀਂ। ਹਾਂ ਪ੍ਰਿੰਸ, ਤੁਸੀਂ ਮਾੜਾ ਦੇਖੋ ਇੱਧਰ ਸੁੱਖੀ ਕਾ ਕਮਰਾ, ਇੱਥੇ ਹੋਈ ਜਾਂਦੀ ਹੈ ਡੈਕੋਰੇਸ਼ਨ। ਉਹ ਆਰਾਮ ਨਾਲ ਅੰਦਰ ਪਿਆ। ਚਲੋ ਚਲੋ ਚਲੀਏ। ਮੈਂ ਕਿਹਾ ਆਰਾਮ ਨਾਲ ਅੰਦਰ ਪਏ ਆ।
ਅਸੀਂ ਗਲੀਆਂ 'ਚ
ਪਹਿਰੇ ਤੇ। ਇੱਥੇ ਆ ਕੇ ਤਾਂ ਕੋਈ ਡਰ ਨਹੀਂ, ਇੱਥੇ ਆਏ ਬੰਦਾ ਤੁਰਦਾ।
ਇੱਕ ਸੌ ਲੱਗੇ ਸੀਰਤ ਨੂੰ ਸਰਪ੍ਰਾਈਜ਼ ਦੇਣ ਦਾ ਨਾ ਮੰਨ ਲਾ ਬਾਹਲਾ ਦਾ ਦੇਣਾ।
ਹਾਂ
ਗੁਰਵਿੰਦਰ ਦਾ ਮੈਨੂੰ ਆਇਆ ਸ਼ਾਮ ਨੂੰ ਫੋਨ, ਕਹਿੰਦੀ ਐਂ ਕਰਕੇ, ਕਹਿੰਦੀ ਵੀ ਨਾ ਵੀ ਸੀਰਤ ਦਾ ਕੱਲ੍ਹ ਬਰਥਡੇ ਆ, ਵੀ ਕਿਵੇਂ ਕਰੀਏ, ਵੀ ਸਵੇਰੇ ਚੱਲੀਏ ਵੀ ਸਾਜਰੇ ਜਾਂ ਰਾਤ ਨੂੰ।
ਹਾਂ ਹਾਂ
ਮੈਂ ਸਵੇਰੇ ਗਏ ਨਾ ਗਏ ਵੀ ਇੱਕ ਬਰਾਬਰ ਆ, ਵੀ ਉਹ ਸਕੂਲ ਚ ਕਰਦਾ ਫਿਰ ਉਹਨਾਂ ਰਾਤ ਨੂੰ ਜਿਹੜਾ ਸਰਪ੍ਰਾਈਜ਼ ਦੇਣਾ ਨਾ 12 ਵਜੇ,
ਹਾਂ। ਦੇਖੀ ਮੈਂ ਪਿੱਛੇ
ਪਿੱਛੇ ਆ।
ਉਹ ਗੱਲ ਵੱਖਰੀ ਆ। ਕਹਿੰਦੀ ਫਿਰ ਚੱਲ ਠੀਕ ਆ, ਜਾ ਕੇ ਦੇਖ ਲਿਆ। ਫਿਰ ਮੈਂ ਸਰਪ੍ਰਾਈਜ਼ ਦੇ ਲਿਆ ਬਾਈ ਰਾਏਕੋਟ 8 ਵਜੇ, 8 8:30 ਗਿਆ, ਜਾਂਦਿਆਂ ਨੂੰ ਦੁਕਾਨ ਬੰਦ ਹੁੰਦੀ ਸੀ।
ਕਿੰਨੇ ਕੁ ਹੋਈ ਮੰਮੀ ਮੰਮੀ ਮੈਨੂੰ ਮੇਰੀ ਮੈਂ ਕਿਤੇ ਘਰੇ ਹੋਣਗੇ, ਭੁੱਲ ਗਏ ਹੋਣਗੇ।
ਮੈਂ ਗੁਰਵਿੰਦਰ ਦਾ ਮੈਸੇਜ ਆ ਗਿਆ ਪ੍ਰਿੰਸ, ਕਹਿੰਦੀ ਆ ਜਾਓ।
ਅੱਛਾ,
ਇੱਧਰ ਨੂੰ ਲੰਘ ਜਾਂਦੇ ਆ।
ਇੱਧਰ ਮੈਸੇਜ ਤੇ ਟੋਕੋ ਟੋਕੀ ਗੱਲ ਨਹੀਂ, ਉਧਰ ਘੋੜੀ ਆ। ਪ੍ਰਿੰਸ, ਉਹ ਕਹਿੰਦੀ ਜਲਦੀ ਕਰੋ, ਫਿਰ ਕੀ ਸਵਾਦ ਆ। ਉਹਨੂੰ ਕੀ ਪਤਾ ਅਸੀਂ ਕੀ ਕਰੀਏ। ਨਹੀਂ
ਤੇ ਤੂੰ ਬਾਤ ਕਰ ਤੂੰ ਗਾਲਾਂ ਕਾ ਕੁਛ।
ਦੋ ਸਾਨੂੰ ਉਹ ਚਲਾਉਣ ਵਾਲੇ ਦੇ ਦਿਓ, ਆਹ ਚਲਾਉਣੇ ਅਸੀਂ। ਹਾਂ, ਤੇ ਇੱਕ ਸਾਨੂੰ ਨਾ ਆਹ ਵੀ ਆ ਜਿਹੜੀ ਇਹ ਇੱਥੇ ਨਾਲ ਜਦੋਂ ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆਵਾਂਗੇ ਨਾ, ਇੱਥੇ ਕਰੀਏ।
ਆ ਲਾਈਟ ਵੀਰੇ ਬੰਦ ਕਰ ਦਿਓ।
ਹਾਂ ਹਾਂ, ਆਹ ਲਾਈਟਾਂ ਸਾਰੀਆਂ ਬੰਦ ਕਰ ਦਿਓ, ਇਹਨੂੰ ਅਸੀਂ ਤਾਂ ਚੱਕ ਦਿੰਦੇ ਹਾਂ।
ਨਹੀਂ, ਐਂਟਰੀ ਉੱਥੇ ਕਰਨੀ ਹੈ ਕਿ ਇੱਥੇ ਕਰਾਉਣੀ ਹੈ?
ਨਾ, ਉਰੇ ਕਰਾਵਾਂਗੇ, ਉਰੇ ਜਦੋਂ ਅਸੀਂ ਉਹਨਾਂ ਨੂੰ ਬਾਹਰ ਲੈ ਕੇ ਆਏ, ਉਰਾਂ ਲੈ ਕੇ ਆ ਗਏ, ਉਰਾਂ ਆ ਗਏ ਨਾ ਅਸੀਂ, ਤੁਸੀਂ ਹਨੇਰਾ ਰੱਖਿਓ ਅੰਦਰ।
ਵੀਰੇ, ਤੁਹਾਡੇ ਕੋਲੇ ਜੇ ਸਕਾਈ ਸ਼ਾਟ ਤੇ ਹੈਗੇ ਫਿਰ ਆ ਗੱਡੀ ਕੋਲੇ ਚਲਾ ਦਿਓ।
ਅਸੀਂ ਜਦੋਂ ਉਹਨਾਂ ਦੇ ਕਹੇ ਤੁਹਾਨੂੰ ਪਤਾ ਲੱਗ ਜੂ, ਤਾਂ ਚੱਕ ਚੱਕ ਦਿੰਦੇ ਹਾਂ ਤਾਂ ਅਸੀਂ ਥੋੜ੍ਹਾ ਤਾਂ।
ਹੁਣ ਆਹ ਸ਼ਟਰ ਕਦੋਂ ਚੱਕਣਾ? ਚੱਕ ਦੋ ਫਿਰ, ਮੈਂ ਲਾਈਟ ਬੰਦ ਕਰ ਦਿੰਦਾ।
ਆਹ ਲਾਈਟਾਂ ਬੰਦ ਕਰ ਦਿਓ ਜਦੋਂ, ਹਾਂ, ਜਦ ਚਲਾ ਦਿਓ।
ਤੇ ਜਦੋਂ ਆਇਆ ਇੱਥੇ ਵੀਰਾ, ਉਦੋਂ ਸ਼ਟਰ। ਹਾਂ, ਠੀਕ ਹੈ।
ਪਹਿਲਾਂ ਸੁੱਖੀ ਕੋਲ ਜਾਣਾ।
ਸੁੱਖ ਕੋਲੇ।
ਹਾਂ, ਦਾਦੀ ਭਾਬੀ, ਹੈਪੀ ਬਰਥਡੇ ਬਾਈ।
ਬੰਦ ਕਰੀ ਇੱਕ ਮਿੰਟ।
ਬੰਦ ਹੁੰਦਾ ਨਹੀਂ।
ਬੰਦ ਹੋ ਜਾਊ।
ਹੁੰਦਾ ਨਹੀਂ ਬਾਹਰ।
ਪ੍ਰਿੰਸ ਆ ਸੋ।
ਸੁੱਖੀ, ਹੈਪੀ ਬਰਥਡੇ ਭੈਣੇ। Happy birthday to you, happy birthday to you, happy birthday.
ਇਹ ਅਸੀਂ ਤਾਂ ਤੁਹਾਡੀ ਵੇਟ ਕਰਦੇ।
Happy birthday.
ਐ ਪਈਆ।
ਅਸੀਂ
ਨਾ ਤੁਸੀਂ ਲੇਟ ਹੋ ਗਏ।
Happy birthday ਵੀਰੇ।
ਥੋੜਾ ਲੇਟ ਹੋ ਗਿਆ, ਪਤਾ ਕੀ ਚੱਕਰ ਆ, ਸਾਨੂੰ ਥੋੜਾ ਜਿਹਾ ਮਤਲਬ ਕਿ ਬਾਹਰ ਆਉਂਦਿਆਂ ਨੂੰ ਘਰੋਂ
ਹਾਂ ਹਾਂ,
ਹੈਪੀ ਬਰਥਡੇ।
ਅਸੀਂ ਤਾਂ ਪਤਾ
ਮਤਲਬ ਕਿ ਉਹ ਹੋ ਗਿਆ।
ਗੇਮ ਪਾਤੀ ਤੁਹਾਡੇ ਤੇ।
ਕੀ ਆ, ਸਾਡੇ ਗੋਲ ਪਾਉਣ ਲੱਗੇ ਸੀ।
ਹਾਂ, ਤੁਸੀਂ ਜਾਣਦੇ ਹੋ ਕਰਤਾ ਕੰਮ।
ਕੀ?
ਤੁਸੀਂ
ਹਾਂ,
ਪਤਾ ਕੀ,
ਜਾਨੂੰ ਉੱਠ ਖੜੇ।
ਨਹੀਂ
ਨਹੀਂ ਨਹੀਂ, ਅਸੀਂ
ਹਾਂ
ਨਹੀਂ, ਇਹ ਤਾਂ ਹੋਰ ਗੇਮ ਪਾਤੀ ਸੀ।
ਤਾਂ
ਅਸੀਂ ਤਾਂ ਜਾਣ ਕੇ ਲੁੱਕ ਕੇ ਖੜ ਗਏ ਸੀ। ਅਸੀਂ ਕਿਹਾ 12 ਵਜੇ ਆਉਣਗੇ, ਮੈਨੂੰ ਸ਼ੱਕ ਪੈ ਗਿਆ ਵੀ ਤੁਸੀਂ ਆਉਣਾ ਹੈਗਾ।
ਹਾਂ,
ਹੁਣ ਖੜ।
ਸੰਤ ਕੀ ਵਿਆਹ ਤੁਹਾਨੂੰ ਦੱਸਤਾ ਕਿਸੇ ਵਿਚਲੇ ਬੰਦੇ ਨੇ?
ਨਹੀਂ ਦੱਸਿਆ ਨਹੀਂ।
ਨਹੀਂ ਸੱਚੀ,
ਨਹੀਂ ਨਹੀਂ,
ਨਹੀਂ, ਉਹ ਨਹੀਂ, ਤੁਹਾਨੂੰ ਕੋਈ ਮਤਲਬ ਕਿ ਕਲੂ ਦੇਤਾ?
ਅਸੁੱਖ ਮੈਨੂੰ ਕਹੀ ਜਾਂਦੇ ਆ। ਜੰਪ
ਜਾਂ ਜਾਂ
ਕਲੂ ਵੀ ਬਾਹਰੋਂ ਮਿਲ ਗਏ।
ਨੇ।
ਹਾਂ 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 ਹਾਂ।
ਜੰਪ ਨੇ। ਹਾਂ
ਹੁਣ ਤੁਹਾਨੂੰ ਪਤਾ ਸੀ ਵੀ ਅਸੀਂ ਆਏ ਵੇ ਹੈ।
ਤੇ ਅਸੀਂ ਭਾਈ ਇੱਧਰਲੇ ਲੁੱਕ ਗਏ।
ਨਹੀਂ ਨਹੀਂ, ਵੀ ਲੱਗ ਗਿਆ ਸੀ ਮੈਨੂੰ ਲੱਗੇ, ਮੈਂ ਕਿਹਾ ਫਿਰ ਸਤਵਿੰਦਰ ਹੁਣੀ ਡੈਡੀ ਨੂੰ ਉਹ ਕਰਨਗੇ, ਡੈਡੀ ਨੂੰ ਪੁੱਛ
ਇੱਧਰਲੇ ਗੱਲ ਤਾਂ ਸੁਣੋ, ਓਕੇ, ਗੱਲ ਤਾਂ ਦੱਸ ਦੇ। ਉਹ ਗੱਲ ਤਾਂ ਸੁਣ ਲੈ ਪਹਿਲਾਂ ਮੇਰੀ, ਗੱਲ ਤਾਂ ਸੁਣ ਲੈ।
ਹਾਂ,
ਅਸੀਂ ਇੱਧਰਲੇ ਕਮਰੇ 'ਚ ਲੁੱਕ ਗਏ ਸੀ ਦਵਿੰਦਰ। ਅਸੀਂ ਕਿਹਾ ਵੀ ਆਉਣਗੇ, ਗੇਟ ਖੋਲਣਗੇ ਤਾਂ ਹੈਪੀ ਬਰਥਡੇ ਕਹਿਣਗੇ, ਵੀ ਪਿੱਛੋਂ ਦੀ ਆ ਕੇ ਹੈਪੀ ਬਰਥਡੇ ਕਹਾਂਗੇ।
ਅਸੀਂ ਤਾਂ ਨਹੀਂ ਆਉਂਦੇ ਸਾਰ ਤਾਂ ਮਾਸੜ ਨੂੰ ਗਏ, ਅਸੀਂ ਤਾਂ ਮਸਾਂ ਆਏ ਆ ਮਾਸੜ ਤੋਂ ਗੇਟ ਖਲਾ ਕੇ।
ਅਸੀਂ ਤਾਂ 12 3 4 ਦੇਖਿਆ, ਮੈਂ ਕਿਹਾ ਵੀ ਉਹ ਤਾਂ ਲੰਘ ਗਿਆ ਟਾਈਮ
ਤੁਸੀਂ
ਲੈ
ਹੌਲੀ ਹੌਲੀ।
ਦੇਖੋ ਤਾਂ ਸਹੀ,
ਇਹ ਕੇਕ ਜਾ ਕੇ,
ਹਾਂ ਹੈ।
ਸਾਡਾ ਗੇਟ ਖਲਾਉਣ ਦਾ ਤਰੀਕਾ ਤਾਂ ਦੇਖੋ।
ਲੈ ਇਹ ਕੇਕ ਜਾ ਕੇ ਆ ਜਾਓ।
ਆ ਆ ਲਓ ਆ ਸੁੱਕੀ।
ਅਸੀਂ ਮਸਾਂ ਗੇਟ ਖਲਾਇਆ।
ਹੋਰ ਆ ਨਾ ਆ
ਅਸੀਂ ਵੀ ਇਹੀ ਸੋਚਿਆ ਸੀ, ਯਾਰ ਬੰਦਾ ਕਿਹਨੂੰ ਨਾਲ ਲਾਉਣਗੇ
ਹਾਂ, ਐ ਐ ਸੁੱਕੀ ਆ ਜਾ। ਜਾਨੂ ਇਹਨੇ ਰੌਲਾ ਪਾਤਾ।
ਯਾਰ, ਮੈਂ ਮੈਨੂੰ ਪਤਾ ਵੀ ਇਹ ਕਰਨਗੇ ਕੋਈ ਗਾਲ।
ਹਾਂ ਹਾਂ, ਕਿਉਂ?
ਮੈਂ ਆਪ ਹੀ ਡਰ ਗਈ, ਮੈਂ ਆਪ ਹੀ ਡਰ ਗਈ, ਨਾਲੇ ਮੈਨੂੰ ਪਤਾ ਸੀ ਇੱਥੇ ਹੈਗਾ।
ਮੈਨੂੰ ਐ ਨਹੀਂ ਸੀ ਪਤਾ।
ਹੈਪੀ ਬਰਥਡੇ ਸੁੱਕੀ,
ਸੁੱਖ, ਕਿਵੇਂ ਲੱਗਿਆ ਸਰਪ੍ਰਾਈਜ਼?
ਵਧੀਆ,
ਹੈਪੀ ਬਰਥਡੇ ਬਈ।
ਹੈਪੀ ਬਰਥਡੇ ਵੀਰੇ।
Thank you ਬਣੇ।
ਆ ਜਾ ਸਾਈਡ
ਸੁੱਖ, ਸਰਪ੍ਰਾਈਜ਼ ਸੁੱਖੀ ਤੁਹਾਡੇ ਲਈ, ਇਹ ਸਰਪ੍ਰਾਈਜ਼ ਮੈਂ ਪਲਾਨ ਕੀਤਾ ਹੋਇਆ।
ਹੈਪੀ ਬਰਥਡੇ ਸੁਖੀ।
ਅੱਛਾ,
ਕਿਉਂ ਮੰਨਦੇ ਹੋ ਜੌਹਲ ਸਾਹਿਬ?
ਮੰਨ ਗਏ, ਮੰਨ।
ਮਾਸੀ ਉਹਨਾਂ ਨੂੰ ਠਾ ਲਿਆ।
ਹਾਏ ਭੈਣੇ, ਮੈਂ ਕਿਹਾ ਵੀ ਨਹੀਂ ਕੋਈ ਆਉਂਦਾ, ਡੈਡੀ ਨੂੰ ਵੀ ਲੈ ਕੇ, ਮੰਮੀ ਨੂੰ ਲੈ ਕੇ।
ਮਹਾ
ਇਹ ਅਸੀਂ ਡੈਡੀ ਨੂੰ ਆਪਦੇ ਨਾਲ ਆਪਦੇ ਫਰੈਂਡ ਪਲਾਨ ਚ ਸ਼ਾਮਲ ਕੀਤਾ।
ਨਹੀਂ।
ਨਹੀਂ ਨਹੀਂ, ਇਹਨਾਂ ਨੂੰ ਮੈਂ ਕਿਹਾ ਫਿਰ ਬਾਲਿਆਂ ਦਾ ਪਤਾ ਲੱਗ ਜੇ।
ਅਸੀਂ ਪਤਾ ਕਿੰਨੇ, ਤੁਸੀਂ ਸਾਡਾ ਬਲੌਗ ਦੇਖਿਓ ਪਿਛਲਾ, ਕਿੰਨਾ ਸਟਰਗਲ ਕੀਤਾ ਕੋਠੇ ਤੇ ਬੈਠਾ ਤੇ ਕੋਠੇ ਤੇ ਬੈਠੇ
ਅੱਛਾ, ਤੇਰੇ ਵਾਲੀ
ਹੀ ਆ ਗਏ ਸੀ ਤੁਹਾਡੇ ਮਗਰ ਹੀ।
ਆ ਜਾ ਇੱਕ ਮਿੰਟ, ਸਪੀਚ ਤਾਂ ਪੜ੍ਹ। ਫੋਟੋ।
ਮੈਂ ਕੱਲ ਦੇ ਹੋਏ ਬੈਠੇ ਸੀ, ਪਰ ਆਹ ਸਰਪ੍ਰਾਈਜ਼ ਦਾ ਨਹੀਂ ਸੀ ਮੈਨੂੰ ਪਤਾ।
ਹਾਂ,
ਉਹਦਾ ਕਲਿਊ ਮਿਲ ਗਿਆ ਜੀ।
ਪਤਾ ਇਹ ਕਿਉਂਕਿ ਜਦੋਂ ਤੁਸੀਂ ਮੈਨੂੰ ਕਿਹਾ ਨਾ ਵੀ ਤੇਰਾ ਬੈਗ ਟੁੱਟ ਜੂ, ਮੈਂ ਕਿਹਾ ਹਾਏ ਸੁੱਖ ਨੂੰ ਪਤਾ ਲੱਗ ਗਿਆ ਵੀ ਡੈਕੋਰੇਸ਼ਨ ਕਰਾਉਣੀ ਆ। ਜਦੋਂ ਮੈਂ ਤਾਂ ਕਿ ਤੂੰ ਬਾਅਦ ਚ ਸਵਾਲ ਹੀ ਪੁੱਛਿਆ ਵੀ ਮੈਂ ਕਿਹਾ ਸ਼ੱਕ ਹੋ ਜੂ ਬਾਅਦ ਚ, ਕਿਆ ਪਤਾ ਸੀ ਮੈਨੂੰ ਵੀ ਮੈਨੂੰ ਥੋੜਾ ਜਿਹਾ ਡਾਊਟ।
ਨਹੀਂ, ਇਹਦਾ ਨਹੀਂ ਸੀ ਪਤਾ।
ਹਾਂ।
ਘੰਟਾ ਮਾਸੜ ਨੇ ਗਾਲਿਆ।
ਮਾਸੜ ਕਹਿੰਦਾ ਮੈਂ ਕੋਈ ਨਾ ਭਾਈ ਰਾਖੀ ਤੇ ਹੈਗਾ।
ਮਾਸੜਾ, ਮੈਂ ਮਾਸੜ ਨੂੰ ਕਹਿ ਕੇ ਮੈਂ ਕਿਹਾ, ਮਾਸੜਾ ਅੰਦਰ ਦੀ ਆਵਾਜ਼ ਆਈ ਤਾਂ ਆ ਗਈ। ਮਾਸੜ ਨੇ ਜਿਹੜੀ ਫੋਨ ਠੋਕਿਆ, ਕਹਿੰਦਾ ਆਵਾਜ਼ ਤਾਂ ਆਉਂਦੀ ਹੈ।
ਹਾਂ, ਫਿਰ ਅਸੀਂ ਨਾ ਫਿਰ।
ਨਹੀਂ ਨਹੀਂ, ਇਹਨਾਂ ਦੀ ਬੈਲੂਨ ਜਦੋਂ ਭਰਦੇ ਸੀ, ਕਹਿੰਦੇ ਭਾਈ ਆਵਾਜ਼ ਤਾਂ ਆਈ ਜਾਂਦੀ ਹੈ। ਮੈਂ ਕਿਹਾ ਮਾਸੀ ਜੀ, ਮੈਂ ਮੈਸੇਜ ਕਰਕੇ ਪੁੱਛ
ਜਾਂਦਾ। ਤੂੰ ਵੀ ਅੰਦਰ ਹੀ ਮੈਸੇਜ ਕਰਕੇ ਪੁੱਛ ਲੈ ਵੀ, ਉਹ ਕਹਿੰਦੇ ਵੀ ਸਾਡੇ ਕੋਲ ਹੁਣ ਆਉਂਦੀ ਨਹੀਂ ਆਵਾਜ਼। ਮੈਂ ਉਂਗਰ ਮਾਸੜ ਕਹਿੰਦਾ ਆਉਂਦਾ, ਮੈਂ ਚਕੰਨਾ ਪੂਰਾ।
ਨਹੀਂ, ਡੈਡੀ ਨੇ ਜਦੀ ਸਾਥ ਦਿੱਤਾ ਪੂਰਾ। ਮੈਂ ਕਿਹਾ ਡੈਡੀ ਗੇਟ ਖੋਲ ਦੋ, ਡੈਡੀ ਨੇ ਜਦੀ ਗੇਟ ਖੋਲ੍ਹਤਾ, ਕਹਿੰਦੇ ਭਾਈ ਆਏ ਨਹੀਂ।
ਸਾਡੇ ਉਹਨਾਂ ਨੂੰ ਮਾਸੜਾ ਸਾਹਮਣੇ ਬੈਠੇ, ਮਾਸੜ ਪਤਾ ਲੱਗ ਗਿਆ। ਮੈਂ ਕਿਹਾ ਮਾਸੜਾ, ਮੈਂ ਆ ਗਿਆ, ਐਵੇਂ ਨਹੀਂ ਨਾਮ ਹੀ ਲੈਤਾ। ਮੈਂ ਕਿਹਾ ਮਾਸੜ ਕਹਿੰਦਾ
ਬਈ ਸਾਰਿਆਂ ਨੇ।
ਆ ਲਾਈਟ ਵੀ ਬੰਦ ਹੋ ਗਈ ਨਾ।
ਚਲੋ।
ਹੈਗਾ ਵੀਰੇ ਨਾਈਫ? ਇੱਕ ਆ ਸੈੱਟ ਇੱਧਰ, ਇੱਧਰ ਸੈੱਟ ਦਾ। ਵੀਰੇ ਇੱਕ ਉਧਰ ਪਹਿਲਾਂ। ਅੱਛਾ, ਅਲੱਗ ਅਲੱਗ ਲਾਉਣਾਗਾ? ਹਾਂ, ਕੇਕ ਇਕੱਠੇ ਕੱਟ ਲਿਓ ਵੀਰੇ। ਹਾਂ, ਚੱਲ ਭਾਈ, ਹੈਪੀ ਬਰਥਡੇ ਭਾਈ। ਚਲੋ। Happy birthday to you. ਚਲੋ ਭਾਈ। Thank you.
ਹਨਾ ਬਲੌਗ ਬਣਾਉਣੇ ਆ, ਵੀਡੀਓ ਤਾਂ ਵੀਰਾ ਬਣਾਈ ਜਾਂਦੇ ਨਾ।
ਚੱਲ।
ਤੇ ਚਲੋ ਭਾਈ, ਹਾਂ ਚਲੋ।
ਬਈ ਤੁਸੀਂ ਹੈ
ਕਿੱਧਰ?
ਬਸ ਵੀ ਉਹੀ ਪਿਆ।
ਸਹੀ ਨਾਲ ਛੱਡ ਦਿਓ ਧਿਆਨ ਨਾਲ।
ਉਹ ਕਿੱਥੇ ਕੇਕ? ਆਮਣਾ ਲਾ ਕੇ ਦੇ।
ਹਾਂ ਹਾਂ, ਕੋਈ
ਲਾ ਕੇ ਦੇ। ਅੱਛਾ ਓ।
ਹਾਂ, ਚਾਕਲੇਟ ਆ, ਚਾਕਲੇਟ ਮੈਨੂੰ ਖਵਾ ਦੇ।
ਐ ਨਾ।
ਹਾਂ।
ਫੋਟੋ ਖਿੱਚ ਦੇ ਇੱਕ ਵੀ, ਇੱਕ ਫੋਟੋ ਕਰ ਦੇ।
ਤੁਸੀਂ ਆਲਦਾ ਖੜੋ, ਖੜ ਜਾਓ।
ਚਲੋ ਤਾਂ ਮੰਗਾਤਾ ਮੈਂ।
ਚਲੋ ਭਾਈ, ਤੇ ਇੱਕ ਚੀਜ਼ ਮੇਰੀ ਰਹਿ ਗਈ ਆ। ਆ ਲਾਏ ਆ, ਵੀਡੀਓ ਬਣਾਏ।
ਇਹ ਭਾਵੇਂ ਨਣਦ ਭਰਜਾਈ ਦਾ ਰਿਸ਼ਤਾ ਹੈ, ਪਰ ਮੈਂ ਮੰਨਿਆ ਹਮੇਸ਼ਾ ਭੈਣ ਤੋਂ। ਜਦ ਵਿਆਹ ਕੇ ਤੁਸੀਂ ਜਾਣਾ ਹੈ ਕਿ ਮੈਂ ਦਿਲੋਂ ਮੈਂ ਦੂਰ ਰਹਿਣਾ। ਸੱਚੀ ਡਰ ਜਿਹਾ ਬਹੁਤ ਲੱਗਦਾ ਹੈ, ਪਰ ਅੱਖਾਂ 'ਚੋਂ ਪਾਣੀ ਵਗਦਾ ਹੈ ਕਿ ਸੁੱਖ ਜਿੰਨੀ ਹੀ ਕਰਾਂ ਇੱਜ਼ਤ, ਸੁੱਖ ਜਿੰਨਾ ਹੀ ਮੈਂ ਪਿਆਰ ਕਰਾਂ। ਅੱਜ ਤੇਰਾ ਬਰਥਡੇ ਆ ਲਾਡੋ, ਆ ਜਾ ਤੈਨੂੰ ਸੋਹਣਾ ਜਿਹਾ ਤਿਆਰ ਕਰਾਂ।
ਹਾਂ, ਹੁਣ ਭਾਈ ਆ।
ਕਿ ਹੈਪੀ ਬਰਥਡੇ ਜੱਟਾ ਹੋਵੇ, ਤੁਹਾਡੇ ਕੀ ਕੀ ਸਿਫਤਾਂ ਦੱਸਾਂ। ਮੇਰੀ ਜ਼ਿੰਦਗੀ, ਮੇਰਾ ਸਕੂਨ, ਤੂੰ ਸਭ ਆ ਮੇਰੇ ਲਈ। ਮੁੱਕਦੀ ਗੱਲ ਹੈ ਸੁੱਖ, ਤੂੰ ਰੱਬ ਆ ਮੇਰੇ ਲਈ। ਕਦੇ ਸ਼ੱਕ ਨਹੀਂ ਕੀਤਾ ਲੋਕਾਂ ਵਾਂਗੂ, ਤੁਸੀਂ ਕਦੇ ਵੀ ਮੈਨੂੰ ਟੋਕਿਆ ਨਹੀਂ। ਹਰ ਚੀਜ਼ 'ਚ ਅੱਗੇ ਰੱਖਿਆ ਹੈ, ਕਦੇ ਕਿਸੇ ਚੀਜ਼ ਤੋਂ ਰੋਕਿਆ ਨਹੀਂ। ਕਿ ਧੀਆਂ ਵਾਂਗੂ ਮੰਨਦੇ ਮਾਪੇ, ਹਰ ਸ਼ੌਂਕ ਵੀ ਮੇਰਾ ਪੁਗਾਇਆ ਹੈ। ਵਿਆਹ ਕੇ ਆਈ ਜਿੱਦੇ ਦੀ ਇੱਕ ਹੰਝੂ ਨਾ ਖਿਚਵਾਇਆ ਹੈ। ਇਹ ਦਿਲ ਕਰਦਾ ਸੱਤ ਜਨਮ ਮੈਂ ਤੁਹਾਡੇ ਲੇਖੇ ਲਾ ਦੇਵਾਂ। ਅੱਜ ਸੋਹਣਾ ਜਿਹਾ ਕੇਕ ਕੱਟ ਕੇ ਤੁਹਾਡੀ ਖੁਸ਼ੀ ਹੋਰ ਵੀ ਵਧਾ ਦੇਵਾਂ।
ਬਈ ਜਾਇਓ ਤੁਸੀਂ। ਠੀਕ ਆ।
ਕੀ ਕਰਨਾ, ਸਾਈਡ ਤੇ ਜਾਣਾ?
ਪਿੱਛੇ ਚਲੇ ਜਾਓ।
ਬਾਅਦ ਚਲੋ ਚਲੋ।
ਪਿੱਛੇ ਚਲੇ ਜਾਓ।
ਯੇ।
ਹਾਂ, ਪਿੱਛੇ।
ਪਹਿਲਾਂ ਕੇਕ ਬਾਹਰ ਹੈ।
ਹਾਂ ਵੀਰੇ, ਉਹਨਾਂ ਦਾ।
ਬਾਈ ਜਮਾਂ ਹੀ ਉਹੀ ਚੀਜ਼ ਆ, ਸੁਪਰ ਸਟੋਰ ਵਾਲੀ ਚੀਜ਼ ਲੱਗ ਜਾਂਦੀ ਨਾ। ਜਿਵੇਂ ਬਾਈ ਅਸੀਂ ਇੱਥੋਂ ਬਣਵਾਉਣੇ ਆ ਨਾ, ਇੱਕ 100 ਤੋਂ ਬਣਵਾਉਣੇ ਆ, ਸਾਡੇ ਉਹ ਵਧੀਆ, ਮਤਲਬ ਕਿ ਜਿਵੇਂ ਆਪਾਂ ਲੈਂਦੇ ਆ ਨਾ ਆਮ, ਉਹ ਵਧੀਆ ਨਹੀਂ ਹੁੰਦਾ। ਜਿਹੜਾ ਆਪਾਂ ਸਪੈਸ਼ਲ ਬਣਵਾਉਣੇ ਆ, ਵਧੀਆ ਵਧੀਆ।
ਐਵੇਂ ਸੀ ਵੀ ਉਹਨਾਂ ਦੇ ਮਿਲਦਾ ਗਾ ਇਹ।
ਹਾਂ, ਸਾਨੂੰ ਐਵੇਂ ਸੀ ਵੀ ਉਹਨਾਂ ਦੇ ਮਿਲ ਜੇ ਉਹ ਚੀਜ਼, ਹੋਰ ਕਰ
ਲੱਗਿਆ ਸੀਗਾ ਸੁਪਰ ਸਟੋਰ ਵਾਲਾ ਕੇਕ।
ਸਹੀ ਗੱਲ ਆ ਬਾਈ।
ਨਾਲਾ ਬੱਤੇ 2 ਮਿੰਟ ਨਾਲਾ।
ਆਹ ਬੜਾ ਸਵਾਦ ਚਾਕਲੇਟ।
ਹਾਂ, ਮੈਂ ਉਹਨੂੰ ਕਿਹਾ।
ਮੈਂ ਕਰੀਆ ਹੌਲੀ ਬੋਲੋ, ਮੈਂ ਕਰੀਆ।
ਚਲੋ ਬਾਈ, ਸੁੱਖ ਵਾਲਾ ਤਾਂ ਉਹ ਹੋ ਗਿਆ ਨਾ ਉਹਦੇ ਅਗਲਿਆਂ ਨੇ। ਆ ਚਾਹ ਪਈ ਸੀ ਕੁੜੀ।
ਵੀਰੇ, ਮੈਂ ਕਿਹਾ ਜੇ ਵੀਡੀਓ ਬਣਾਉਣੀ ਫਿਰ ਮੈਂ ਸਵੇਰ ਲੈ ਜਾਵਾਂਗਾ, ਕਿਉਂਕਿ ਨਾ ਮੈਂ ਇਮਰਾਨ ਵੀਰੇ ਘਰੇ ਵੀ ਆਉਣਾ ਵਾ ਇੱਧਰ, ਫਿਰ ਮੈਂ ਇਕੱਠੇ ਹੀ ਸਮਾਨ ਲੈ ਜਾਵਾਂਗਾ।
ਬਣਾਉਣੀ ਵੀਡੀਓ ਥੋੜੀ।
ਚੱਲੀਏ ਫਿਰ ਆਮਣਾ।
ਹਾਏ ਹਾਏ, ਦੇਖੀ, ਉਹ ਸਵੇਰੇ ਮੈਨੂੰ ਬੋਲਿਆ, ਅੱਜ ਪਤਾ ਉੱਪਰ ਕੀ ਕਰੀ ਵੇ, ਚਾਹੇ ਮੈਂ ਅਮਨ ਨਾਲ ਲੜ ਪੈਣਾ, ਪਰ ਲੜ ਕੇ ਮੂਡ ਅਪਸੈਟ ਹੋ ਜਾਂਦਾ।
ਨਹੀਂ, ਹੋ ਜਾਂਦਾ ਯਾਰ।
ਹੁਣ ਘਰੇ ਜਾਣ ਦਾ ਟਾਈਮ ਆ।
ਜੀ ਨਹੀਂ ਲੱਗਦਾ ਬਈ ਇਹ ਲੜ ਪਈ ਪੀਏ ਸਾਰੀ ਸਾਰੀ ਦਿਹਾੜੀ, ਪੱਕੀ ਗੱਲ ਆ।
Thank you ਬਹੁਤ ਬਹੁਤ ਤੁਹਾਡਾ ਬਈ ਆਇਆ ਦਾ। ਲੈ ਬਿੱਲੂ, ਬਿੱਲੂ thank you. ਤੂੰ ਵੀ ਸਾਡੇ ਨਾਲ 12 ਵਜੇ ਜਾਗ ਰਿਹਾ। ਲੁਧਿਆਣੇ ਦੀਪ ਹਸਪੀਟਲ।
ਪੂਰੇ ਕਾਸਟਲੀ।
ਹਾਂ, ਅੱਜ ਤਾਂ ਫਿਰ ਉੱਥੇ ਗਏ ਬਾਈ, ਅਸੀਂ ਆਖਿਆ ਨੇੜੇ ਤੇੜੇ ਨਹੀਂ ਹੋਣਾ।
ਫਿਰ ਪਤਾ
ਭੈਣ ਕਹਿੰਦੀ ਪੂਰੇ ਕਾਸਟਲੀ ਹਸਪੀਟਲ ਚ ਹੋਏ ਹੈ। ਮੈਂ ਕਿਹਾ ਹਾਂਜੀ।
ਪੂਰਾ 3500 ਰੁਪਇਆ ਲੱਗਿਆ ਸੀ ਉਸ ਸਮੇਂ ਪਾਪਾ ਕਹਿੰਦਾ ਪਤਾ ਹੀ ਨਹੀਂ ਕਿੰਨਾ ਹੁੰਦਾ ਸੀ, 3500।
ਉਦੋਂ।
3500 ਨੂੰ ਤਾਂ ਕੇਸ ਹੋਇਆ, ਉਹ ਕਹਿੰਦੇ ਹੋਣਗੇ 3500 ਲੱਗ ਗਿਆ।
ਹੁਣ ਅੱਜ ਦੇ ਟਾਈਮ 2 ਲੱਖ ਦੇ ਬਰਾਬਰ ਆ।
ਸਹੀ ਗੱਲ ਆ।
20 25 ਸਾਲ ਪਹਿਲਾਂ। ਠੀਕ ਆ।
ਹੋਰ ਹਾਏ, 27 ਵਾਲਾ 26 ਦਾ ਪੂਰੇ ਹੋ ਗਏ 27 ਵਾਲਾ।
ਸਾਡੇ ਮੰਮੀ ਪਾਪਾ ਐਨ ਭਾਂਜੇ ਐਨ ਭਾਂਜੇ। ਹਾਏ, ਉਹਨਾਂ ਨੇ ਤਾਂ ਬਾਹਲਾ
ਉਹ ਫੜਤਾ।
ਹੌਲੀ ਤਾਂ ਨਹੀਂ ਵਿੱਚ।
ਤੇਰਾ ਤਾਂ ਕਹਿੰਦੇ ਆ।
ਹਾਂ।
ਮੈਂ ਤਾਂ ਧਰਿਆ ਨਹੀਂ ਜਾਣਾ। ਚਲੋ ਭਾਈ, ਭੈਣ ਭਰਾ ਕੀ ਹੋ ਜਾਣਾ।
ਸਾਡੇ ਅੰਮੀ ਆ ਵਿਚਾਲੇ।
ਕਿਉਂ ਸੁਖਪ੍ਰੀਤ?
ਹਾਂ, ਅੱਛਾ, ਉਹ ਕਹਿੰਦੇ ਹੋਣਗੇ ਹਾਂ ਗੁਰੀ।
ਹਾਂ, ਉਹ ਕੋਈ ਹੋਰ।
ਇਹ ਉਹਦੇ ਪਿੱਛੇ ਕੀ ਲਾਇਆ ਫਿਰ?
ਉਹ ਤੂੰ ਹੀ ਖੜਾ।
ਉਹੀ ਖੜਾਇਆ ਵਾ ਉਹ।
Thank you ਬਹੁਤ ਬਹੁਤ ਭਾਈ, ਅਮਨ ਨੇ ਪੂਰਾ ਸਾਥ ਦਿੱਤਾ ਮੈਨੂੰ, ਪੂਰਾ ਕੰਟੈਕਟ ਕੀਤਾ, ਬਾਕੀ ਤੁਸੀਂ ਵੀ ਕੀਤਾ।
ਹਾਂ, thank ਹਾਂ, ਸਾਰਿਆਂ ਨੇ।
ਹਾਂ, ਸਾਰਿਆਂ ਨੇ। ਚੱਲ ਭਾਈ, ਠੀਕ ਹੈ, ਸਤਿ ਸ਼੍ਰੀ ਅਕਾਲ।
Thank you so much. ਅਲੇ ਭਾਵੇਂ ਫੋਨ ਵੀ ਲਈ ਜਾ।
ਭੈਣੇ।
ਚਲੋ ਬਈ।
ਪਹਿਲੇ ਬੋਰਡ ਆ।
Bye bye. ਹੁਣ ਇੱਥੇ ਕੱਲ ਨੂੰ ਆਵਾਂਗੇ ਹੈ।
ਇਹ ਨਹੀਂ ਪਤਾ, ਹਾਂ, ਇਹ ਨਹੀਂ ਪਤਾ ਮੂਰੇ ਆਪਣੀ ਐਨਵਰਸਰੀ ਆਉਂਦੀ ਆ।
ਹਾਂ ਹਾਂ।
ਇਹ ਤੇ ਵੀ ਕੋਈ ਡੈਕੋਰੇਸ਼ਨ ਹੋ ਜੇ। ਹੋਰ ਬੀਬੀ ਏ ਆ ਲਓ ਜੀ, ਪਹੁੰਚ ਗਏ ਘਰੇ। ਸਰਪ੍ਰਾਈਜ਼। ਥੱਕੇ ਪਏ ਆ, 1:15 ਹੋ ਗਿਆ। ਦੇਖ ਲਾ, ਘੋੜੇ ਵੇਚ ਕੇ ਕਹਿੰਦਾ ਆਪਣੇ।